ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਮੈਂਹਾਂ ਆ ਗਈਆਂ ਵੀਰੇ ਕੋਲੇ, ਸੂਈਆਂ ਨੇ, ਤਾਜ਼ੀਆਂ ਨੇ ਵੀਰਿਓ, ਚੰਗੇ ਰਿਕਾਰਡ ਵਾਲੀਆਂ ਝੋਟੀਆਂ ਆ ਗਈਆਂ ਨੇ, ਨੀਲੀ ਰਾਵੀ ਆ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ। Kuljinder Dairy Farm ਵੇਖਣ ਵਾਲੇ ਜਿੰਨੇ ਮੇਰੇ ਭੈਣ ਭਰਾ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਸੁਣਾਓ ਵੀਰ ਜੀ, ਹੋਰ ਕੀ ਹਾਲ ਚਾਲ ਜੇ ਵੀਰ?
ਵਧੀਆ ਵੀਰ ਜੀ, ਵਧੀਆ। ਹਾਂਜੀ, ਨਾਂ ਦੱਸ ਵੀਰੇ ਆਪਣਾ।
ਵੀਰ ਜੀ ਨਾਂ ਜੇ ਕਾਲਾ, ਪਿੰਡ ਸ਼ਿਕਾਰ ਮਾਛੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਹੈਗਾ ਬਾਹਠ ਅੱਠ ਤਰਤਾਲੀ ਪਚੱਤਰ ਇੱਕ ਸੌ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤਾਂ ਵੀਰ ਜੀ ਅੱਜ ਫਿਰ ਸੂਈਆਂ ਆ ਗਈਆਂ ਹਨਾ?
ਵੀਰ ਜੀ ਅੱਜ ਸੂਈਆਂ, ਜਿਹੜੀ ਪਰਸੋਂ ਵੀਡੀਓ ਸੀ ਨਾ, ਉਹ ਤੇ ਅੱਧੇ ਘੰਟੇ 'ਚ ਆਪਣਾ ਮਾਲ ਵਿਕ ਗਿਆ ਸੀ।
ਹਾਂਜੀ, ਠੀਕ ਹੈ ਜੀ।
ਅਸੀਂ ਤਾਂ ਕਹਿੰਦੇ ਵੀ ਸਾਡੀ ਪਹਿਲਾਂ ਵੀਡੀਓ ਸਾਰੀ ਵੇਖੋ ਤੇ ਫੇਰ ਫੋਨ ਲਾਓ ਸਾਨੂੰ।
ਬਿਲਕੁਲ ਬਿਲਕੁਲ, ਫੇਰ ਤੁਰ ਕੇ ਹਨਾ।
ਅਸੀਂ ਮਾਲ ਲੈਂਦੇ ਆ ਫਿਰ ਕੇ ਤੇ ਮਾਲ ਵੀ ਭਾਜ ਅੱਜ ਇਦਾਂ ਦੇ ਭਾਅ ਮਿਲਣੇ ਨੇ ਵੀ ਓਨੇ ਦੀਆਂ ਫੰਡਰਾਂ ਹੁੰਦੀਆਂ ਤੇ ਅਸੀਂ ਓਨੇ ਦੀਆਂ ਸੱਜਣਾ ਜਾਉਣੀਆਂ ਨੇ।
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ
ਤਾਂ ਵੀਰਾਂ ਨੂੰ ਬੇਨਤੀ ਆ ਕਿ ਵੀਰੇ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ, ਪਸ਼ੂ ਚੰਗਾ ਹੁੰਦਾ ਵੀਰੇ, ਤਾਂ ਜੋ ਵੀਡੀਓ ਅਪਲੋਡ ਹੁੰਦਿਆਂ ਜਲਦੀ ਪਸ਼ੂ ਵਿਕਦਾ ਹਨਾ ਜੀ। ਤਾਂ ਵਪਾਰੀ ਵੀਰ ਹੀ ਖਰੀਦ ਕਰ ਜਾਂਦੇ ਆ ਜੀ।
ਹਾਂਜੀ
ਕਰੀਏ ਸ਼ੁਰੂ ਵੀਰ ਜੀ ਪਹਿਲੇ ਨੰਬਰ ਵਾਲੀ ਤੋਂ।
ਹਾਂਜੀ। ਇਹ ਵੀਰ ਜੀ ਝੋਟੀ ਜੇ ਇਹ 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 ਦੂਸਰਾ ਸੂਆ ਤੇ ਕੱਲ ਦੀ ਸੂਈ ਜੇ।
ਠੀਕ ਆ ਜੀ, ਕੱਲ ਦੀ ਸੂਈ ਆ।
ਹਾਂਜੀ, ਤੇ ਆਹ ਜੇ ਬੱਚਾ ਇਹਦਾ ਆ ਇੱਧਰ ਮਾਰ ਦੇ।
ਅੱਛਾ ਜੀ, ਆਹ ਬੱਚੇ ਵੀਰੇ ਇਹਨਾਂ ਦੇ ਹਨਾ, ਆ ਸਾਰੀਆਂ ਦੇ ਕੱਲ ਦੀ ਸੂਈ ਆ।
ਆ ਜੇ ਕੱਲ ਦੀ ਸੂਈ ਜੇ। ਇਹ ਨਾ ਇਹ ਨਾ ਕੱਟਾ ਜੇ।
ਕੱਟਾ ਗਿਆ ਜੀ।
ਹਾਂਜੀ ਹਾਂਜੀ।
ਠੀਕ ਆ, ਵੇਖੋ ਵੀਰੇ ਉਹ ਕੱਟਾ ਆ ਗਿਆ ਮਗਰ, ਤਾਂ ਦੂਜੀਆਂ ਦੇ ਆਹ ਬੱਚੇ ਜੋ। ਹਾਂਜੀ, ਇਹਦਾ ਕੱਟਾ ਆ ਗਿਆ, ਤਾਜੀ ਸੂਈ ਹਨਾ,
ਇਹ ਨਾ ਕੋਈ ਕਹੇ ਵੀ ਝੋਟੀ ਛੋਟੀ ਨਹੀਂ ਹੈਗੀ, ਫੁੱਲ ਵੱਡੀ ਫੁੱਲ ਸਾਈਜ਼ ਆਏਗੀ।
ਕੱਦ ਕਾਠ ਵਾਲੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਖੋਲੋ ਜੀ, ਤੋਰਾ ਵਿਖਾਈਏ। ਤਾਂ ਵੇਖੋ ਵੀਰੇ ਤੋਰਾ ਚੈੱਕ ਕਰ ਲਿਓ, ਕੱਦ ਕਾਠ ਵਾਲੀ ਝੋਟੀ ਆ ਗਈ ਆ, ਨੀਲੀ ਰਾਵੀ ਚ ਆ ਗਈ ਆ।
ਆ ਇੱਧਰ
ਵੇਖੋ ਵੀਰੇ ਫੇਸ ਕੁਆਲਿਟੀ ਬਹੁਤ ਚੰਗੀ ਆ ਜੀ, ਥਣ ਵੀ ਐ ਚੰਗਾ ਪਿਆਰਾ ਲੱਗਿਆ।
ਵੀਰ ਜੀ ਕੱਲ ਦੀ ਸੂਈ ਹੈ, ਕੱਲ ਉੱਥੇ ਵੀ ਚੋਈ ਢਾਈ ਕਿਲੋ ਤੇ ਹੁਣ ਵੀ ਆਣ ਕੇ ਤਿੰਨ ਸਾਢੇ ਤਿੰਨ ਕਿਲੋ ਚੁੱਕੀ ਹੈ।
ਠੀਕ ਆ ਜੀ,
ਹਾਂਜੀ, ਤੇ ਅੱਛੇ ਵਾਪਸ ਮਾ ਇਦਾਂ ਦਾ ਨਾ ਜਿੱਦਾਂ ਆ ਰੂੰ ਹੁੰਦਾ ਵਾ।
ਠੀਕ ਆ ਜੀ, ਲੈ ਆਓ।
ਹਾਂਜੀ
ਵੇਖੋ ਵੀਰੇ ਤੋਰਾ ਚੈੱਕ ਕਰ ਲਿਓ, ਸੋਹਣੀ ਆ, ਨੀਲੀ ਰਾਵੀ ਚ ਆ, ਚਵਾ ਇੱਕ ਨੰਬਰ ਲੱਗਿਆ, ਤਾਜੀ ਸੂਈ ਆ, ਮਗਰ ਕੱਟਾ ਆ ਗਿਆ।
ਤਾਂ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿਵੇਂ ਕਿੰਨੇ ਦੀ ਹੋ ਜੂ?
ਵੀਰ ਜੀ, ਮੁੱਲ ਦੀ ਗੱਲ ਕਰੀਏ, ਝੋਟੀ ਦੇ ਹੱਕ ਰੱਖਦੀ ਏ ਸਵਾ ਦਾ।
ਹਾਂਜੀ
ਆਣ ਇੱਕ ਦੀ ਕਰਦੀ ਏ,
ਹਾਂਜੀ, ਕਿੰਨੇ ਦੀ ਹੋ ਜੂ ਜੀ?
ਆਣ ਇੱਕ ਦੀ।
ਤਿੰਨ ਛੱਡੀਏ, ਸਤਾਨਵੇਂ ਦੀ।
ਵੀਰ ਜੀ, ਜੱਸ ਨੂੰ ਝੋਟੀ ਛਿਆਸੀ ਹਜ਼ਾਰ ਦੀ ਹੋਣੀ ਹੈ, ਕੋਈ ਦਿੰਦਾ ਨਹੀਂ ਜੀ।
ਛਿਆਸੀ ਹਜ਼ਾਰ ਦੀ।
ਛਿਆਸੀ ਹਜ਼ਾਰ ਦੀ ਝੋਟੀ ਦੇਣੀ ਹੈ ਬਸ।
ਠੀਕ ਹੈ ਵੀਰ ਜੀ, ਜਾਇਜ਼ ਆ, ਜਾਇਜ਼ ਆ ਜੀ, ਜਾਇਜ਼ ਆ।
ਵੇਖ ਲਓ, ਪੂਰੀ ਵੱਡੀ ਝੋਟੀ, ਫੁੱਲ ਸਾਈਜ਼, ਰਾਤ ਦੀ ਸੂਈ ਹੈ।
ਕੱਦ ਕਾਠ ਵਾਲੀ ਆ ਜੀ।
ਆਹੋ
ਠੀਕ ਆ ਜੀ। ਹਾਂ ਨਾ, ਛਿਆਸੀ ਦੀ ਹੁਣ
ਹਾਂਜੀ ਜੀ, ਉਹ ਹੋਰ ਚੋਂ ਆਪਣੀ ਕੋਈ ਭੈਣ ਭਰਾ ਫੋਨ ਹੈਗਾ, ਉਹ ਚੋਂ ਅਸੀਂ ਛੋੜ ਕਰ ਦਾਂਗੇ।
ਛੋੜ ਕਰ ਦਿੰਦੇ ਹਨਾ।
ਇਹ ਨਾ ਆਖੇ ਵੀ ਯਾਰ ਮੈਂ ਹੁਣੇ ਕਿਸੇ ਨੂੰ ਪੁੱਛ ਕੇ ਸਾਈ, ਜਿਹਨੇ ਇਹ ਉਸੇ ਦੇ ਭਾਜੇ ਸਾਈ।
ਬਿਲਕੁਲ ਬਿਲਕੁਲ
ਹਾਂ, ਤੇ ਇਹ ਨਾ ਕਿ ਮੈਂ ਫੁੱਲ ਸਾਈਜ਼ ਹੋਏਗੀ।
ਬਿਲਕੁਲ ਬਿਲਕੁਲ ਜੀ।
ਹਾਂਜੀ ਵੀਰ ਜੀ, ਝੋਟੀ ਦੂਜਾ ਸੂਆ, ਮੂੰਹ ਜੇ ਦਾ ਚਾਰ ਦੰਦ, ਅੱਠ ਕਿਲੋ ਦੇ ਥੱਲੇ ਬਾਜੇ ਮਗਰੇ ਦੇ ਉਹ ਕੱਟੀ ਜੇ।
ਦੂਜੇ ਨੰਬਰ ਤੇ ਆ ਗਈ ਜੀ। ਅੱਛਾ ਜੀ, ਚਾਰ ਦੰਦ ਆ ਗਈ ਆ, ਕੱਟਾ ਗਿਆ ਜੀ। ਆ ਜਿਹੜਾ ਸੀ ਉਰਲੀ ਕੱਟੀ ਕੱਟੀ ਆ।
ਨਹੀਂ ਨਹੀਂ, ਹਾਂਜੀ ਹਾਂਜੀ, ਆਹ ਵਾਲੀ।
ਠੀਕ ਆ, ਆਹ ਕੱਟੀ ਆ ਗਈ ਹਨਾ।
ਹਾਂਜੀ ਹਾਂਜੀ ਹਾਂਜੀ
ਵੇਖੋ ਵੀਰੋ, ਆ ਬੱਚਾ ਮਗਰ ਆ ਗਿਆ ਕੱਟੀ, ਤਾਂ ਤਾਜੀ ਸੂਈ ਆ, ਚੰਗੀ ਝੋਟੀ ਆ ਇਹ ਵੀ। ਸੂਈ ਨੂੰ ਹੋ ਗਿਆ ਉਹਨੇ ਦਸ ਦਿਨ ਵੀਰ ਹਨਾ, ਛੇਵਾਂ ਦਿਨ ਆ ਜੀ।
ਵੀਰ ਜੀ, ਅੱਜ ਛੇਵਾਂ ਤੇ। ਹਾਂਜੀ ਹਾਂਜੀ,
ਤਾਂ ਵੇਖੋ ਵੀਰੋ, ਸਿੰਗ ਦੀ ਕੁਆਲਿਟੀ ਤੇ ਫੇਸ ਕੁਆਲਿਟੀ ਚੈੱਕ ਕਰ ਲਿਓ। ਤੇ ਕੱਦ ਕਾਠ ਦੀ ਗੱਲ ਕਰੀਏ ਤਾਂ ਬਹੁਤ ਚੰਗਾ ਕੱਦ ਕਾਠ ਆ, ਤੇ ਲੇਵੇ ਦੀਆਂ ਸਫਾਈਆਂ, ਨੋਕ ਵਾਲਾ ਥਣ ਆ ਗਿਆ ਵੀਰਿਓ।
ਪੂਰੀ ਫੁੱਲ ਸਾਈਜ਼ ਹੋਏਗੀ
ਸੋਹਣੀ ਝੋਟੀ ਆ, ਰਾਜੀ ਰੂਜੀ ਆ ਜੀ।
ਵੀਰ ਜੀ। ਅੱਜ ਇਦਾਂ ਦੇ ਰੇਟ ਹੋਣੇ ਆ ਨਾ ਉੜਦੀਆਂ ਵਾਲੇ, ਆ ਝੋਟੀ ਇੱਥੇ ਖਲੋਂਦੀ ਨਹੀਂ, ਐਦਾਂ ਹੀ ਭਾਵੇਂ ਹੇਠਾਂ ਹੋ ਜਾਓ ਹਾਲੋ।
ਉੜਦੀਆਂ ਲੈ ਜੀ। ਠੀਕ ਹੈ ਜੀ, ਚੰਗੀ ਝੋਟੀ ਹੈ ਵੀਰ।
ਹਾਂਜੀ
ਰੇਟ ਜਾਇਜ਼ ਹੁੰਦਾ ਤੁਹਾਡਾ ਹਨਾ ਜੀ?
ਹਾਂਜੀ, ਰੇਟ ਜੀ ਮੈਂ ਹਰ ਹਰ ਚ ਕਹਿੰਦਾ ਸੀ ਮਾਲ ਲੈ ਲੈ ਦੇ ਫਿਰ ਕੇ ਤੇ ਅਸੀਂ ਮਾਲ ਲੈਂਦੇ ਆ ਰਿਆਤ, ਤੇ ਆਹ ਰੇਟ ਸਾਡਾ ਬਿਲਕੁਲ ਜਾਇਜ਼ ਹੁੰਦਾ ਜੀ।
ਰੇਟ ਜਾਇਜ਼ ਹੁੰਦਾ, ਪਸ਼ੂ ਤਾਂ ਵਿਕਦਾ। ਬਿਲਕੁਲ ਰਾਤ, ਬਿਲਕੁਲ ਬਿਲਕੁਲ ਬਿਲਕੁਲ। ਤਾਂ ਵੀਰ ਜੀ ਇਹਦਾ ਮੁੱਲ?
ਹਾਂਜੀ, ਇਹ ਵੀਰ ਜੀ ਝੋਟੀ ਦੇ ਹੱਕ ਰੱਖਦੀ ਇੱਕ ਪੰਜ ਦਾ, ਦੇ ਦਈਏ ਵੀ ਪਚਾਨਵੇਂ ਹਜ਼ਾਰ ਦੀ।
ਹਾਂਜੀ, ਪਚਾਨਵੇਂ ਦੀ।
ਹਾਂ
ਤਿੰਨ ਛੱਡ ਗਏ, ਬਾਨਵੇਂ ਦੀ ਵੀਰੇ।
ਵੀਰ ਜੀ, ਜੱਸ ਨੂੰ ਅੱਸੀ ਹਜ਼ਾਰ ਦੀ ਝੋਟੀ ਦੇਣੀ ਹੈ, ਕੋਈ ਦੇ ਨਹੀਂ ਸਕਦਾ।
ਅੱਸੀ ਦੀ।
ਹਾਂਜੀ, ਵੇਖ ਲਓ,
ਵੇਖੋ ਵੀਰਿਓ, ਫੇਸ ਕੁਆਲਿਟੀ, ਕੱਦ ਕਾਠ ਤੇ ਲੇਵੇ ਦੀ ਤੇ ਥਣ ਦੀ ਕੁਆਲਿਟੀ ਬਹੁਤ ਚੰਗੀ ਝੋਟੀ ਆ।
ਫੁੱਲ ਕੱਤ। ਹਾਂਜੀ
ਮਗਰ ਕੱਟੀ ਆ ਗਈ ਆ।
ਹਾਂਜੀ, ਇਹ ਅੱਸੀ ਹਜ਼ਾਰ ਦੀ।
ਹਾਂ ਨਾ, ਅੱਸੀ ਦੀ
ਇਹ ਨਾ ਬਾਈ ਕੋਈ ਕਹੇ ਯਾਰ ਇੰਨੇ ਦਾ ਲੈ, ਪਤਾ ਕੀ ਗੱਲ ਸਾਡਾ, ਮੈਂ ਮੈਂ ਤਾਂ ਕਹਿੰਦਾ ਸੀ ਸਾਡਾ ਰੇਟ ਬਿਲਕੁਲ ਜਾਇਜ਼ ਹੁੰਦਾ।
ਜਾਇਜ਼ ਹੁੰਦਾ ਜੀ, ਮੰਨਣਯੋਗ ਹੈ ਜੀ।
ਅੱਸੀ ਅੱਸੀ ਹਜ਼ਾਰ ਦੇ ਲੋਕੀ ਛੋਟੀਆਂ ਛੋਟੀਆਂ ਦੇ ਫੁੱਲ ਕੱਦ ਹੋਏਗਾ, ਇਹ ਨਾ ਆਖੇ ਕੋਈ।
ਨਹੀਂ ਚੰਗੀ ਹੈ ਬਿਲਕੁਲ। ਨੀਲੀ ਰਾਵੀ ਆ ਗਈ ਝੋਟੀ,
ਵੀਰ ਜੀ, ਪਹਿਲਾ ਸੂਆ ਝੋਟੀ, ਮੂੰਹ ਦੋ ਦੋ ਦੰਦ, ਅੱਜ ਛੇਵਾਂ ਦਿਨ ਸੂਈ ਨੂੰ ਹੋਇਆ ਜੀ।
ਦੋ ਦੰਦ ਆ। ਬੱਚਾ ਆ ਗਿਆ,
ਇਹਦੇ ਮਗਰ ਕੱਟ ਕੱਟੀ ਜੇ।
ਕੱਟੀ ਆ।
ਹਾਂਜੀ ਭਾਜੀ।
ਕਿਆ ਬਾਤ ਹੈ। ਵੇਖੋ ਵੀਰੇ, ਮਗਰ ਕੱਟੀ ਆ ਗਈ ਆ। ਤਾਂ ਨੀਲੀ ਰਾਵੀ ਚ ਪਹਿਲਾ ਸੂਆ, ਨੋਕ ਵਾਲਾ ਥਣ ਆ ਗਿਆ। ਬਹੁਤ ਚੰਗੀ ਝੋਟੀ ਆ ਇਹ ਵੀ। ਠੀਕ ਹੈ ਜੀ।
ਜੀ। ਘਰ ਵਾਲੇ
ਵੇਖੋ ਵੀਰਿਓ, ਚੈੱਕ ਕਰ ਲਿਓ, ਪਹਿਲਾ ਸੂਆ, ਦੋ ਦੰਦ ਆ, ਨੀਲੀ ਰਾਵੀ ਚ ਆ ਗਈ ਆ, ਮਗਰ ਕੱਟੀ ਆ। ਵੇ ਕਿੰਨੀਆਂ ਧਾਰਾਂ ਹੋਣੀਆਂ ਇਹ ਥੱਲੇ ਹੁਣ?
ਵੀਰ ਜੀ, ਘਰ ਵਾਲੇ ਅੱਠ ਕਿਲੋ ਕਹਿੰਦੇ ਸੀ, ਛੇ ਕਿਲੋ ਦੀ ਗਰੰਟੀ ਦਾਂਗੇ।
ਛੇ ਕਿਲੋ, ਬਿਲਕੁਲ ਬਿਲਕੁਲ, ਹਨਾ, ਬਿਲਕੁਲ।
ਅਸੀਂ ਤੇ ਅੱਠ ਨਹੀਂ ਆਂਦੇ।
ਵੇਖੋ ਵੀਰੋ, ਨੋਕ ਵਾਲਾ ਥਣ ਆ ਗਿਆ, ਸੋਹਣੀ ਝੋਟੀ ਆ ਗਈ ਆ, ਨੀਲੀ ਰਾਵੀ ਚ ਆ ਗਈ ਆ, ਕੱਦ ਕਾਠ ਵਾਲੀ ਆ। ਠੀਕ ਹੈ, ਕਮਾ ਲਿਓ ਜੀ।
ਆਵੇ ਆਵੇ ਦੀ ਫੇਸ ਕੁਆਲਿਟੀ
ਬਿਲਕੁਲ, ਸਿੰਗ ਸੁੰਗ ਚੰਗਾ ਲੱਗਿਆ ਵੀਰਿਓ, ਸੋਹਣੀ ਝੋਟੀ ਆ, ਬਹੁਤ ਚੰਗੀ ਝੋਟੀ ਆ ਜੀ।
ਬਹੁਤ ਵਧੀਆ।
ਵੇਖੋ ਵੀਰਿਓ, ਇੱਕ ਵਾਰੀ ਥਣ ਲਾਗੇ ਤੋਂ, ਨੋਕ ਵਾਲਾ ਥਣ, ਸੋਹਣੀ ਝੋਟੀ। ਮੁੱਲ ਜੀ ਇਹਦਾ?
ਵੀਰ ਜੀ, ਤੁਸੀਂ ਆਖੋਗੇ ਜੀ, ਜਿੰਨੇ ਦੀ ਆਖੋਗੇ ਨਾ ਉਹਨੇ ਦੀ, ਜਿੰਨੇ ਦੀ ਆਖ ਦੋਗੇ।
ਨਹੀਂ ਤੁਸੀਂ ਨਹੀਂ ਤੁਸੀਂ ਕਰਨਾ ਵੀਰ ਜੀ, ਰੇਟ ਦਾ ਤੁਸੀਂ ਕਰਨਾ।
ਅ- ਇਹ ਦੇ ਦਈਏ ਸਤਾਸੀ ਹਜ਼ਾਰ ਦੀ।
ਦੋ ਛੱਡ ਦਿਓ, ਪੰਜਾਸੀ ਦੀ।
ਵੀਰੇ, ਝੋਟੀ ਦੇਣੀ ਹੈ, ਘਰ ਨਹੀਂ ਰੱਖਣੀ, ਸੱਤਰ ਹਜ਼ਾਰ ਦੀ ਝੋਟੀ।
ਸੱਤਰ ਦੀ, ਕੀ ਬਾਤ ਹੈ ਜੀ।
ਆਹੋ।
ਵੇਖੋ ਵੀਰੇ, ਸੱਤਰ ਹਜ਼ਾਰ ਦੀ ਮਗਰ ਕੱਟੀ ਆ ਗਈ।
ਵੇਖ ਲਓ, ਕੋਈ ਇੰਨੇ ਦੀ ਝੋਟੀ ਦਿੰਦਾ ਨਹੀਂ ਜੇ।
ਬਿਲਕੁਲ ਸੋਹਣੀ ਝੋਟੀ ਆ ਜੀ, ਬਹੁਤ ਚੰਗੀ ਆ,
ਹੋਰ ਵੀ ਇਹ 'ਚ ਛੋਟ, ਕਈ ਭੈਣ ਭਰਾ ਫੋਨ ਆਏਗਾ, ਮੋੜਦੇ ਨਹੀਂ ਆ, ਮੋੜਦੇ ਨਹੀਂ।
ਮੋੜਦੇ ਨਹੀਂ ਹਨਾ। ਕੀ ਬਾਤ ਹੈ ਜੀ। ਠੀਕ ਆ ਵੀਰ ਜੀ, ਠੀਕ ਆ ਜੀ। ਹਾਂਜੀ,
ਵੀ ਜੀ ਝੋਟੀ ਹੈ, ਘਰ ਵਾਲੇ ਕਹਿੰਦੇ ਦੂਜਾ ਸੂਆ, ਅਸੀਂ ਆਖਾਂਗੇ ਤੇ ਤੀਸਰਾ ਸੂਆ।
ਹਾਂ, ਤੀਜਾ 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 ਮੰਨ ਲਓ, ਚੌਥਾ ਮੰਨ ਲਓ, ਤੀਜਾ ਮੰਨ ਲਓ, ਤੁਹਾਡੇ ਸਾਹਮਣੇ ਵੀਰਿਓ ਹਨਾ।
ਪਰਸੋਂ ਦੀ ਝੋਟੀ ਸੂਈ ਹੈ, ਬੱਚਾ ਅੱਜ ਦਾ ਤੁਹਾਨੂੰ ਇਹਦੀ ਕੱਟੀ ਖਾਲੀ।
ਬੱਚਾ ਇਹਦਾ ਜੀ ਕੱਟੀ ਹੈ ਇਹਦੀ? ਠੀਕ ਹੈ, ਵੇਖੋ ਵੀਰਿਓ, ਚੈੱਕ ਕਰ ਲਓ, ਆਹ ਕੱਟੀ ਆ ਗਈ ਮਗਰ।
ਹਾਂਜੀ,
ਠੀਕ ਠੀਕ,
ਹਜੇ ਮਾਰੂ ਵੀ ਆ ਜੇ, ਇਹ ਨਾ ਆਖੇ ਕੋਈ ਮੈਂ ਹੀ ਉਹ ਉਹ ਕੰਮ ਨਹੀਂ ਕਰਦੇ।
ਹਾਂ ਨਹੀਂ ਠੀਕ ਠੀਕ ਆ ਜੀ, ਕੱਟੀ ਮਗਰ ਆ ਗਈ ਵੀਰਿਓ। ਕੱਟੀ ਵੀ ਚੰਗੇ ਸੀਮਨ ਦੀ ਆ, ਤਾਂ ਚੰਗੀ ਮੈਂ ਆ ਹਨਾ। ਠੀਕ ਆ ਜੀ, ਵੇਖੋ ਵੀਰਿਓ ਲੇਵਾ।
ਇਹ ਤੇ ਹਜੇ ਹੁਣ ਸ਼ਾਮਾਂ ਨੂੰ ਇੱਥੇ ਆ ਜਾਂਦੀ ਹੈ ਜੀ।
ਅੱਛਾ ਜੀ,
ਇਸ ਟਾਈਮ ਤੇ ਬੋਲਾ ਕਹਿਣ ਗਿਆਰਾਂ ਕਿਲੋ ਆਖ ਲਏ, ਬਾਰਾਂ ਕਹਿ ਲਏ, ਪਰ ਮੇਰੀ ਬਾਰਾਂ ਕਿਲੋ ਦੁੱਧ ਦੀ ਅੱਜ ਤੋਂ ਚੌਥੇ ਦਿਨ ਨੂੰ ਗਰੰਟੀ ਹੋਏਗੀ।
ਦੁੱਧ ਵਾਲੀ
ਹੁਣ ਪਾਠਾਂ ਦੇ ਉੱਤੇ ਆ।
ਹੈ, ਇੱਕ ਰੰਗ ਕਾਲੀ ਮੈਂ ਉਦਾਂ।
ਹਾਂਜੀ,
ਤੋਰੋ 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 ਇਹਨੂੰ। ਵੇਖੋ ਵੀਰੋ, ਪੂਛ ਤੋਂ ਲੈ ਕੇ ਗੱਲ ਕਰੀਏ ਤਾਂ ਇੱਕ ਰੰਗ ਕਾਲੀ ਮੈਂ ਆ, ਦੁੱਧ ਵਾਲੀ ਹੈ ਜੀ,
ਇਹ ਨਾ ਇਹ ਵੀ ਨਾ ਕਹੇ ਵੀ ਕੋਈ ਛੋਟੀ ਨਹੀਂ ਹੈਗੀ।
ਚੰਗੀ ਮੈਂ।
ਹਾਂ
ਲੈ ਜਾਓ। ਵਾਹਿਗੁਰੂ ਰਾਮਦਾਸ। ਵੇਖੋ ਵੀਰੋ, ਮਗਰ ਵੀ ਕੱਟੀ ਆ, ਚੰਗੀ ਮੈਂ।
ਹਾਂਜੀ ਹਾਂਜੀ ਵੀਰ ਜੀ, ਮੁੱਲ ਦੇ ਜਿ- ਜਿੱਡੀ ਮੈਂ ਵਾ ਨਾ, ਮੁੱਲ ਦੇ ਜੀ ਕਰਦਾ ਕਰੀ ਇਹਦਾ ਕੋਈ ਪਚਾਨਵੇਂ ਹਜ਼ਾਰ।
ਮੁੱਲ ਜੀ ਇਹਦਾ? ਹਾਂਜੀ ਹਾਂਜੀ,
ਤੁਸੀਂ ਦੱਸ ਦਿਓ ਕਿੰਨੇ ਦੀ ਦੇ ਦੀ ਹਾਂ ਨਾ।
ਹਾਂ ਨਾ ਕਰ ਦਈਏ ਜੀ। ਤੁਹਾਡਾ ਰੇਟ ਨੋਰਮਲ ਆ, ਚਲੋ ਕਿਸੇ ਵੀਰ ਵੇਚਣ ਵਾਲਾ ਵੀ ਲੈ ਜਾਂਦਾ।
ਹਾਂਜੀ, ਇੱਕ ਹੀ ਗੱਲ,
ਇੱਕ ਹੀ ਗੱਲ, ਪੂਰੇ ਪਚਾਸੀ ਹਜ਼ਾਰ ਦੀ,
ਵੀ ਤੇ ਅੱਸੀ ਹਜ਼ਾਰ ਦੀ, ਦੋ ਹਜ਼ਾਰ ਛੋੜ, ਦੋ ਘੱਟ ਅੱਸੀ ਹਜ਼ਾਰ ਦੀ।
ਅਠੱਤਰ, ਅਠੱਤਰ ਦੀ, ਸਤੱਤਰ ਦੀ।
ਹਾਂਜੀ, ਜਾ ਹੋ ਗਈ। ਹੋਰ ਤਾਂ ਦੱਸੋ ਕੀ ਕਹਿੰਦੇ, ਵੇਖ ਲਓ, ਕੋਈ ਦਿੰਦਾ ਨਹੀਂ ਇਹਨੇ ਦੀ।
ਕਿਆ ਬਾਤ ਹੈ ਜੀ। ਵੇਖੋ ਵੀਰੇ, ਸਤੱਤਰ ਦੀ ਮਗਰ ਕੱਟੀ।
ਹਾਂਜੀ, ਵੇਖ ਸੱਜਰ ਸੋਚੀ ਹੈ।
ਕਿਆ ਬਾਤ ਹੈ ਜੀ। ਚੰਗੀਆਂ ਚੰਗੇ ਪਸ਼ੂ ਆ ਵੀਰੇ ਕੋਲ, ਟੌਪ ਕਲਾਸ ਆ।
ਇੱਕ ਆ ਜੇ ਮਈ ਜੇ ਤੀਸਰਾ ਸੂਆ, ਸੂਣ ਚ ਦੋ ਦਿਨ ਲੈ ਜੇ ਕੋਈ ਚਾਰ ਦਿਨ ਲੈ
ਤੀਜਾ ਸੂਆ, ਠੀਕ ਹੈ ਜੀ। ਹਾਂਜੀ, ਤੋਰੋ ਜੀ। ਵੇਖੋ ਵੀਰੇ, ਗੱਬਣ ਮੈਂ ਆ ਗਈ ਆ, ਤੀਜਾ ਸੂਆ,
ਹੈ ਵੀ ਫੁੱਲ ਆ ਵਜਨ ਵਾਲੀ ਹੈ।
ਵਜਨ ਵਾਲੀ ਆ ਜੀ, ਵਜਨ ਵਾਲੀ ਆ। ਤੇ ਵੇਖੋ ਵੀਰੇ, ਗੱਬਣ ਆ, ਦਿਨ ਖੜਦੀ ਹੈ ਜੇ, ਦੋ ਚਾਰ ਦਿਨ ਲੈ ਜੇ ਹਨਾ। ਠੀਕ ਹੈ ਜੀ, ਚੰਗੀ ਮੈਂ ਆ ਗਈ। ਮੁੱਲ ਜੀ ਇਹਦਾ?
ਦੋ ਦਿਨ ਲੈ ਜੇ, ਚਾਰ ਦਿਨ ਲੈ ਜੇ, ਬਹੁਤ ਚੰਗੀ ਝੋਟੀ।
ਠੀਕ ਹੈ ਜੀ।
ਜਦੋਂ ਪਾਸ ਕੀਤੀ ਸੀ ਨਾ, ਤਾਰੇ ਜਿਹੜੀ ਮੋਟੀ ਆਉਂਦੀ ਹਰੂ ਵਾਂਗਾ।
ਹਾਂਜੀ, ਠੀਕ ਹੈ ਜੀ।
ਇਹ ਦੇ ਦੀ ਅੱਸੀ ਹਜ਼ਾਰ ਦੀ।
ਦੋ ਛੱਡੀਏ ਅਠੱਤਰ ਦੀ।
ਨਾ ਕਰੀਏ ਯਾਰ, ਅਸੀਂ ਮਾਲ ਘਰ ਨਹੀਂ ਰੱਖਣਾ।
ਹਾਂਜੀ ਹਾਂਜੀ।
ਛਿਆਹਠ ਹਜ਼ਾਰ ਦੀ।
ਅੱਛਾ ਜੀ, ਛਿਆਹਠ ਹਜ਼ਾਰ ਦੀ।
ਹਾਂਜੀ, ਵੇਖ ਲਓ, ਕੋਈ ਮੈਂ ਦਿੰਦਾ ਨਹੀਂ ਇਹਨੇ ਦੀ ਕੋਈ ਵੀ ਹੈ, ਕੋਈ ਨਹੀਂ ਦਿੰਦਾ ਛਿਆਹਠ ਹਜ਼ਾਰ ਦੀ।
ਵੇਖੋ ਵੀਰਿਓ, ਵੇਖੋ ਵੇਖੋ, ਰੇਟ ਚੈੱਕ ਕਰੋ ਵੀਰ ਦਾ, ਕੀ ਕਹਿਣੇ ਆ, ਮੰਨਣ ਯੋਗ ਆ ਜੀ। ਛਿਆਹਠ ਹਜ਼ਾਰ ਦੀ, ਕਿਆ ਬਾਤ ਹੈ ਜੀ। ਤੇ ਛਿਆਹਠ ਚੋਂ ਵੀ ਛੋੜ ਛੱਪਾ।
ਸ਼ਹਿਰ ਚੋਂ ਵੀ ਛੋਟ ਹੋਏਗਾ, ਮਾਨ ਤਾਨ ਹੋਏਗਾ।
ਠੀਕ ਆ ਜੀ। ਚੰਗੇ ਪਸ਼ੂ ਆ ਵੀਰੇ ਕੋਲੇ,
ਹਾਂਜੀ, ਵੇਖ ਲਓ ਸਾਡੇ ਰੇਟ ਤੁਸੀਂ ਅੱਜ ਵੇਖੋ, ਮੈਂ ਤੁਹਾਨੂੰ ਆਖਾਂ
ਉੜਦੀਆਂ ਵਾਲੇ ਰੇਟ ਹੁੰਦੇ ਆ ਜੀ ਅੱਜ। ਵੇਖੋ ਵੀਰਿਓ।
ਵੀਰ ਜੀ, ਇੱਕ ਮਈ ਜੇ ਇਹ ਇਹ ਤੀਸਰਾ ਸੂਆ, ਸੂਈ ਨੂੰ ਅੱਜ ਦਿਨ ਚੌਥਾ ਜੇ, ਅੱਠ ਕਿਲੋ ਬੋਲਾ ਜੇ।
ਅੱਛਾ ਜੀ, ਅੱਠ ਕਿਲੋ ਬੋਲਾ, ਐ ਫੁੱਟ ਫੁੱਟ ਪਛਾਣੂ ਆਈ ਆ ਜੀ ਮੈਂ ਤਾਂ।
ਹਾਂਜੀ, ਮੈਂ ਕਹਿੰਦੇ ਆ ਕੋਈ ਇਹੋ ਜਿਹੀ ਚਵਾਈ ਹੈ ਨਾ ਜਿੱਦਾਂ ਸਵਾਤੀ ਵਾਲਾ, ਤੇ ਰੇਟ ਵੇਖਿਓ, ਉਹਨੇ ਦੀ ਮਾਈ ਫੱਟਰ ਆਉਂਦੀ, ਉਹਨੇ ਹੀ ਸੱਜਰਾ ਜਾਏਗੀ।
ਹਾਂਜੀ, ਕਿਆ ਬਾਤ ਹੈ ਜੀ। ਵੇਖੋ ਵੀਰਿਓ, ਉੜਦੀਆਂ ਵਾਲਾ। ਠੀਕ ਹੈ ਜੀ।
ਹਾਂਜੀ,
ਵੇਖੋ ਵੀਰਿਓ, ਚੰਗੀ ਮੈਂ ਹੈਗੀ, ਲੇਵੇ ਬਾਜ ਆ, ਤਾਜੀ ਸੂਈ ਆ। ਲੇਵਾ ਚੈੱਕ ਕਰੋ, ਸਫਾਈਆਂ ਲੇਵੇ ਦੀਆਂ ਵੇਖੋ ਵੀਰਿਓ। ਕਿਆ ਬਾਤ। ਬੱਚਾ ਕੀ ਪਾਇਆ ਨੇ ਜੀ? ਕੱਟਾ, ਕੱਟਾ ਆ ਗਿਆ।
ਇਹਦਾ ਅਟਾ ਜੇ
ਠੀਕ ਹੈ ਜੀ।
ਦੇਖੋ।
ਚੰਗੀ ਮੈਂ ਲੇਵੇ ਵਾਲੀ ਹੈ ਜੀ, ਥੱਬੇ ਥੁੱਬੇ ਲਾਏ ਆ।
ਹਾਂਜੀ
ਮੁੱਲ ਜੀ ਇਹਦਾ?
ਵੀਰ ਜੀ, ਤੁਸੀਂ ਜੋ ਆਖੋਗੇ।
ਨਹੀਂ, ਤੁਸੀਂ ਕਹਿਣਾ ਵੀਰੇ।
ਜਾਓ ਅੱਸੀ ਹਜ਼ਾਰ ਦੀ।
ਅੱਸੀ ਦੀ ਤਿੰਨ,
ਹਾਂ, ਮੇਰੇ ਸੱਤਰ ਹਜ਼ਾਰ ਦੀ ਦੇ ਦਈਏ, ਪੈਂਹਠ ਹਜ਼ਾਰ ਦੀ ਦੇ ਦਈਏ,
ਦੋ ਛੱਡਿਓ ਵੀਰੇ। ਠੀਕ ਹੈ ਵੀਰੇ, ਠੀਕ ਹੈ।
ਹਜ਼ਾਰ ਹੋਰ ਛੋਟ ਕਰ ਦਾਂਗੇ, ਚੌਂਹਠ ਹਜ਼ਾਰ ਦੀ ਕੋਈ ਮਹੀਂ ਨਾ ਦੇਗਾ।
ਕਿਆ ਬਾਤ ਹੈ ਜੀ। ਵੇਖੋ ਵੀਰੇ, ਲੇਵਾ ਚੈੱਕ ਕਰ ਲਿਓ, ਤਾਜੀ ਸੂਈ ਆ, ਚੌਂਹਠ ਹਜ਼ਾਰ ਦੀ।
ਹਾਂਜੀ, ਫੋਨ ਫੋਨ ਕੋਈ ਇਹ ਹਰ ਇੱਕ ਦਾ ਮਾਨਤਾਨ ਹੋਏਗਾ।
ਬਾਕੀ ਕੋਈ ਫੋਨ ਲਾ ਲੇ ਫਿਰ ਵੀ। ਤੇ ਵੇਖੋ ਵੀਰੇ, ਰੇਟ ਜਾਇਜ਼ ਆ। ਚੰਗੀਆਂ ਮੈਂਹਾਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ, ਚੰਗੀ ਝੋਟੀ ਆ, ਨੀਲੀ ਰਾਵੀ ਆ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ, ਛੋਟ ਛੱਪਾ ਹੋ ਜੂ ਵੀਰਿਓ, ਮਾਨਤਾਨ ਵੀ ਹੋ ਜੂ।
ਤਾਂ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਬਾਕੀ ਚਵਾਈ ਕਰਨੀ, ਪਾਸ ਕਰਨੀ, ਵੇਚ ਆ ਕੇ ਖਰੀਦ ਕਰਨੀ ਤੁਹਾਡੀ ਆਪਣੀ ਖੁਦ ਦੀ ਜ਼ਿੰਮੇਵਾਰੀ ਹੈ ਜੀ। ਤਾਂ ਵੀਰ ਜੀ, ਦੱਸਿਓ ਐਡਰੈਸ ਕਰੀ।
ਵੀਰ ਜੀ, ਪਿੰਡ ਸ਼ਿਕਾਰ ਮਾਛੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਹੈਗਾ ਛੇ ਦੋ ਅੱਠ ਚਾਰ ਚਾਰ ਪੰਜ ਸੱਤ ਇੱਕ ਸੌ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।